ਆਹ ਪਿੰਡ ਵੀ ਨਾ ਛੋਟਾ ਜਿਹਾ ਪਿੰਡ ਆ, ਬਹੁਤਾ ਬੜਾ ਪਿੰਡ ਨਹੀਂ ਹੈਗਾ ਇਹ। ਜਿਵੇਂ ਮੰਨ ਲਓ ਦੋ ਕੁ ਸੌ ਦੀ ਆਬਾਦੀ ਵਾਲਾ, ਬਸ ਦੋ ਢਾਈ ਸੌ ਦੀ ਆਬਾਦੀ ਵਾਲਾ ਪਿੰਡ ਆ ਇਹ। ਇਹ ਬਹੁਤ ਸ਼ਾਂਤ ਜਿਹਾ ਪਿੰਡ ਸੀ, ਆਲੇ ਦੁਆਲੇ ਇਹਦੇ ਸਾਰੇ ਉੱਚੇ ਉੱਚੇ ਪਹਾੜ ਨੇ। ਇਹ ਪਿੰਡ ਭੁਚਾਲ ਦੇ ਵਿੱਚ ਪੂਰਾ ਹੀ ਨੁਕਸਾਨਿਆ ਗਿਆ ਸੀਗਾ। ਮੈਂ ਜੇ ਸੌ ਦੇ ਵਿੱਚੋਂ ਅੱਸੀ ਪਰਸੈਂਟ ਘਰ ਟੁੱਟ ਗਏ ਸੀਗੇ ਇਹ ਪਿੰਡ ਦੇ ਵਿੱਚ। ਤੇ ਫਿਰ ਇਸ ਪਿੰਡ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਜਿਹੜੇ ਘਰ ਟੁੱਟੇ ਸੀਗੇ, ਇਸ ਪਿੰਡ ਦੇ ਵਿੱਚ ਫਿਰ ਗੌਰਮੈਂਟ ਨੇ ਲੱਕੜ ਦੇ ਘਰ ਬਣਾ ਕੇ ਦਿੱਤੇ ਸੀ। ਜਿਵੇਂ ਜਿਵੇਂ ਜਿੱਡੀਆਂ ਜਿੱਡੀਆਂ ਫੈਮਲੀਆਂ ਸੀਗੀਆਂ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਓਨੇ ਓਨੇ ਹੀ ਕਮਰੇ ਕਮਰੇ ਬਣਾ ਕੇ ਦਿੱਤੇ ਉਹਨਾਂ ਨੂੰ। ਤੇ ਯਾਨੀ ਕਿ ਜਿਹੜੀ ਵੱਡੀਆਂ ਫੈਮਲੀਆਂ ਸੀ ਉਹਨਾਂ ਲਈ ਵੱਡੇ ਘਰ ਬਣਾ ਕੇ ਦਿੱਤੇ, ਜਿਹੜੀਆਂ ਛੋਟੀਆਂ ਫੈਮਲੀਆਂ ਸੀ ਉਹਨਾਂ ਲਈ ਛੋਟੇ ਘਰ ਬਣਾ ਕੇ ਦਿੱਤੇ। ਯਾਨੀ ਕਿ ਗੌਰਮੈਂਟ ਨੇ ਮਦਦ ਬਹੁਤ ਕੀਤੀ। ਇਹ ਤਾਂ ਪਿੰਡ ਸਾਰਾ ਹੀ ਟੁੱਟ ਗਿਆ ਸੀਗਾ ਅੱਸੀ ਨੱਬੇ ਪਰਸੈਂਟ। ਹਜੇ ਤੱਕ ਵੀ ਲੋਟ ਨਹੀਂ ਆਇਆ, ਹਜੇ ਤੱਕ ਵੀ ਘਰ ਬਣਨ ਲੱਗੇ ਹੋਏ ਨੇ ਇੱਥੇ। ਵੈਦਰ ਰਿਪੋਰਟ ਅਨੁਸਾਰ ਸੱਤ ਅੱਠ ਦਿਨ ਲਗਾਤਾਰ ਦੱਸਿਆ ਹੋਇਆ ਮੀਂਹ। ਅੱਜ ਸਵੇਰ ਦਾ ਤਾਂ ਬਿਲਕੁਲ ਨਹੀਂ ਹਟਿਆ, ਪਈ ਗਿਆ ਸਾਰੀ ਦਿਹਾੜੀ। ਹੁਣ ਵੀ ਦੇਖੋ ਪਈ ਜਾਂਦਾ, ਆਵਾਜ਼ ਸੁਣਦੀ ਹੋਣੀ ਆ ਪੈਂਦੀ ਮੀਂਹ ਪੈਂਦੇ ਦੀ ਦਰਖਤਾਂ ਤੇ ਜਦੋਂ ਪਾਣੀ ਡਿੱਗਦਾ। ਬਾਈ ਮੀਂਹ ਦੇਖੋ, ਇਹ ਲੱਗਦਾ ਰੁਕਣ ਵਾਲਾ। ਤੇ ਬੱਦਲ ਦੇਖੋ, ਲਓ ਘੁਲਿਆ ਪਿਆ ਐ। ਦੇਖੋ ਬੱਦਲ, ਆਲੇ ਦੁਆਲੇ ਜਿਹੜੇ ਪਹਾੜ ਜੇ ਸੀ ਉਹ ਵੀ ਲਕੋਲੇ। ਥੱਲੇ ਹੀ ਚੱਲੀਏ। ਲਓ।
ਇਹ ਆ ਯੂਰਪ, ਦੇਖ ਲਓ। ਓ ਹੋ ਹੋ, ਯੂਰਪ ਤਾਂ ਮੂੰਹੋਂ ਹੀ ਨਹੀਂ ਕੱਢਣ ਦਿੱਤਾ ਰੱਬ ਨੇ, ਜਦ ਹੀ ਡਰਾ ਕੇ ਰੱਖਤਾ। ਚਲੋ ਇੱਥੇ ਵਾਹਿਗੁਰੂ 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 ਵਾਹਿਗੁਰੂ। ਇੱਥੇ ਆਹ ਮੌਸਮ ਦਾ ਕੁਛ ਪਤਾ ਨਹੀਂਗਾ। ਦੇਖੋ ਪਹਾੜੀਆਂ ਜੀਆਂ ਦਿਖਦੀਆਂ ਹੀ ਨਹੀਂ ਗੀਆਂ, ਇੰਨਾ ਬੱਦਲ ਆ। ਦੇਖੋ ਇੱਧਰ, ਇੱਧਰੋਂ ਨਿਖਰਿਆ ਹੋਇਆ ਵਾ। ਆਹ ਦੇਖੋ ਕਿੰਨਾ ਕਾਲਾ, ਉਹ ਪਰੇ ਨਿਖਰਿਆ ਹੋਇਆ। ਇਹ ਅੱਜ ਤਿੰਨ ਦਿਨ ਹੋ ਗਏ, ਤਿੰਨ ਦਿਨ ਲਗਾਤਾਰ ਮੀਂਹ ਪੈਂਦੇ ਨੂੰ। ਇੱਕ ਗੱਲ ਦੀ ਤਾਂ ਕੱਲ ਵੀ ਯਾਰ ਗੱਲ ਕੀਤੀ ਸੀ, ਇੱਕ ਗੱਲ ਦੀ ਤਾਂ ਦਾਦ ਦੇਣੀ ਬਣਦੀ ਆ। ਜੇ ਹੁਣ ਮੀਂਹ ਹਟ ਗਿਆ ਨਾ, ਪਾਣੀ ਕਿਧਰੇ ਹੀ ਜਾਣਾ, ਪਤਾ ਹੀ ਨਹੀਂ ਲੱਗਣਾ ਹੈਗਾ ਵੀ ਪਾਣੀ ਵੀ ਮੀਂਹ ਪਿਆ ਵੀ ਆ ਕਿ ਨਹੀਂ ਪਿਆ ਹੈਗਾ। ਐਸ ਉਹਨਾਂ ਨੇ ਵਧੀਆ ਤਰੀਕੇ ਨਾਲ ਬਣਾਏ ਹੋਏ ਨੇ। ਪਰ ਜੇ ਦੇਖਿਆ ਜਾਵੇ ਯਾਰ, ਵਧੀਆ ਤਾਂ ਆਪਣੇ ਵੀ ਬਹੁਤ ਤਰੀਕੇ ਨਾਲ ਬਣਾਏ ਹੋਏ ਨੇ ਨਾ। ਆਪਣੇ ਵਿੱਚੇ ਹੀ ਲਿਫਾਫੇ, ਵਿੱਚੇ ਹੀ ਪਲਾਸਟਿਕ, ਸਾਰਾ ਕੁਝ ਵਿੱਚੇ ਹੀ ਫਿਰਦਾ, ਉਹ ਬਲੌਕ ਹੋ ਜਾਂਦੇ ਆ, ਸੀਵਰੇਜ ਪਾਣੀ ਬਾਹਰ ਆਉਣ ਲੱਗ ਜਾਂਦਾ ਵਾ। ਇੱਥੇ ਇਹ ਕੁਛ ਨਹੀਂ ਗਾ। ਇੱਥੇ ਬਾਈ ਚਾਂਸ ਜੇ ਪਤਾ ਵੀ ਲੱਗ ਗਿਆ ਇਹਨਾਂ ਨੂੰ ਵੀ ਆ ਇੱਥੋਂ ਆਹ ਫੈਕਟਰੀ ਜਾਂ ਇੱਥੋਂ ਆਹ ਘਰੋਂ ਆਇਆ ਵਾ, ਤਾਂ ਜੁਰਮਾਨਾ ਉਹਨੂੰ।
Linea deve fare ogni.
ਮੀਂਹ ਦੀਆਂ ਆਵਾਜ਼ਾਂ ਸੁਣੋ ਕਿੰਨੀਆਂ ਤੇਜ਼ ਆ। ਆਹ ਦੇਖ ਲਓ, ਇੱਧਰ ਵਿਊ ਦੇਖ ਲਓ, ਠੀਕ ਆ। ਹੁਣ ਇੰਨਾ ਸੋਹਣਾ ਵਿਊ ਦੇਖਦੇ ਦੇਖਦੇ, ਤੇ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗਦੀ ਆ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਯੂਰਪ ਆਉਣ ਨੂੰ ਜੀ ਕਰਦਾ। ਠੀਕ ਆ ਜੀ, ਸਭ ਦਾ ਧੰਨਵਾਦ ਇੱਕ ਵਾਰੀ ਫੇਰ।